ਆਪਣੀ ਦੂਜੇ ਸੂਟ ਵੀ ਲੈਣ ਗਿਆ।
ਆ ਹੀ ਜਾਣਾ। ਮੰਮੀ, ਕਿੱਦਾਂ ਫਿਰ ਇੰਜੋਏ ਹੋ ਰਿਹਾ ਪੂਰਾ? ਬਹੁਤ। ਲੱਗਣ ਨਹੀਂ ਡਿਆ, ਘਬਰਾਏ ਘਬਰਾਏ ਜਿਹੇ ਲੱਗਣ ਡੇ ਮੈਨੂੰ।
ਉਦਾਂ ਹੀ ਥੱਕ ਜੇ ਗਏ।
ਥੱਕ ਗਏ ਆ?
ਥੱਕ ਗਏ ਦੱਸ। ਰਾਤ ਨੀਂਦ ਨਹੀਂ ਆਈ?
ਨਹੀਂ, ਬੜੀ ਵਧੀਆ ਨੀਂਦ ਆਈ।
ਹੈਂ? ਮੰਮੀ ਨੂੰ ਵੇਖ।
ਮੈਨੂੰ ਬਹੁਤ ਵਧੀਆ ਨੀਂਦ ਆਈ। ਮੰਮੀ, ਤੁਹਾਨੂੰ?
ਨਹੀਂ, ਪਹਿਲਾਂ ਮੈਨੂੰ ਆ ਗਈ ਸੀ।
ਮੈਨੂੰ ਲੱਗਦਾ ਕਿ ਸਰਾਣਿਆਂ ਦਾ ਮਸਲਾ ਰਿਹਾ, ਹਨਾ?
ਸਰਾਣੇ ਮੈਂ ਕੱਢ ਕੱਢ ਸਿੱਟ ਤੇ ਸੀ ਪਰਾਂ।
ਹਾਂ।
ਨਹੀਂ।
ਪਰ ਬੈੱਡ ਗੱਦੀਆਂ ਗੱਦਾ।
ਬੈੱਡ ਗੱਦੀਆਂ ਗੱਦਾ ਏ।
ਆਹ ਮੇਰੀ ਆ ਤਾਂ।
ਇਹ ਤੋਂ ਵਧੀਆ ਰੂਮ ਕੀ ਹੋ ਸਕਦਾ?
ਨਹੀਂ ਨਹੀਂ, ਆਪਣੇ ਆਹ ਰੂਮ ਉਹਨਾਂ ਨਾਲੋਂ ਵਧੀਆ ਵਾ, ਬਹੁਤ ਵਧੀਆ ਰੂਮ।
ਮੈਂ ਤੇ ਜੋ 11 ਵਜੇ ਦੀ ਸੁੱਤੀ, 6 ਵਜੇ ਉੱਠੀ ਆ।
ਮੈਂ ਵੀ 11-12 ਵਜੇ ਦਾ ਸੁੱਤਾ, 6 ਵਜੇ ਉੱਠਿਆ।
ਪਰਸੋਂ ਨਾ, ਕੱਲ੍ਹ ਤੇ ਪਰਸੋਂ ਨਾ, ਦੋ ਦਿਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ। ਅੱਛਾ, ਅੱਜ ਸਾਡੇ ਟ੍ਰਿਪ ਦਾ ਲਾਸਟ ਦਿਨ ਵਾ ਤੇ ਅੱਜ ਅਸੀਂ ਜਾਣਾ ਵਾ ਮੇਰੀ ਫੇਵਰੇਟ ਪਲੇਸ ਤੇ। ਮੇਰੀ ਫੇਵਰੇਟ ਪਲੇਸ ਵਾ ਕ੍ਰਿਕਟ ਗਰਾਊਂਡ ਵਾ। ਇਹ ਤੇ ਉਦਾਂ ਜਾਣ ਨੂੰ ਰਾਜੀ ਨਹੀਂ, ਪਰ ਮੈਂ ਜਾਣਾ, ਮੈਂ ਵੇਖ ਕੇ ਆਉਣਾ ਵਾ। ਤੇ ਉਹਦੇ ਲਾਗੇ ਇੱਕ, ਡੈਡੀ, ਕਾਰਡ ਡਿੱਗ ਪਿਆ ਤੁਹਾਡੇ ਰੂਮ ਦਾ। ਤੇ ਉਹਦੇ ਲਾਗੇ ਹੋਰ ਵੀ ਆ ਇੱਕ ਦੋ ਐਕਟੀਵਿਟੀ, ਉਹ ਕਰਾਂਗੇ ਤੇ ਫਿਰ ਪਿੰਡ ਨੂੰ ਪਾਵਾਂਗੇ ਚਾਲੇ। ਤੇ ਹੁਣ ਫਿਲਹਾਲ ਕਰੀਏ ਬ੍ਰੇਕਫਾਸਟ। ਚਲੋ, ਸੰਗਤਾਂ ਵੜ ਗਈਆਂ ਬ੍ਰੇਕਫਾਸਟ ਕਰਨ ਨੂੰ, ਚਲੋ ਚੱਲੀਏ। ਬ੍ਰੇਕਫਾਸਟ ਇੱਥੇ ਵੀ ਵਧੀਆ ਹੀ ਆ। ਬੋਇਲਡ ਐਗ, ਚਲੋ ਇਹ ਤੇ ਅਸੀਂ ਖਾਣੇ ਨਹੀਂ। ਸਾਬੂਦਾਨਾ ਖੀਰ, ਜ਼ੁਚੀਨੀ, ਸੌਤੇ ਜ਼ੁਚੀਨੀ ਭਾਜੀ, ਬਲੈਕ ਚਨਾ, ਉਤਪਮ, ਰਵਾ ਉਤਪਮ, ਇਡਲੀ। ਚਲੋ ਵੀ, ਬ੍ਰੇਕਫਾਸਟ ਇੱਥੇ ਵੀ ਵਧੀਆ ਪਿਛਲੇ ਹੋਟਲ ਵਾਂਗੂ ਆ ਨਾ ਮਨੂ?
ਦਿਨ ਹੋ ਗਏ ਰੌਣਕ ਲੱਗੀ, ਜਾਣ ਨੂੰ ਜੀ ਨਹੀਂ ਕਰਨ ਡਿਆ।
ਸਾਡਾ ਵਿਊ ਚੈੱਕ ਕਰੋ।
3-4 ਦਿਨ ਹੋ ਗਏ ਬਾਬਾ, ਰੌਣਕ ਜਿਹੀ ਲੱਗੀ ਸੀ, ਜੀ ਨਹੀਂ ਕਰਨ ਡਿਆ ਜਾਣ।
ਉਧਰ ਮੰਮੀ ਹੋਣਾਂ ਨੂੰ ਪੁੱਛਾਂ। ਹੈਂ? ਕਹਿੰਦਾ ਇਹ 3-4 ਦਿਨ ਹੋ ਗਏ, ਹੁਣ ਜਾਣ ਨੂੰ ਜੀ ਨਹੀਂ ਕਰਨ ਡਿਆ।
ਉੱਥੇ ਲਾ ਲਓ ਅੱਜ।
ਹੋਰ ਕਿਤੇ ਲੈ ਲਓ ਅੱਜ।
ਮੰਮੀ ਹੋਣਾਂ ਦਾ ਹੀ ਹੈ।
ਮਾਸੀ, ਮੋਨੂ ਆਖਣ ਡਿਆ ਵੀ ਵਾਹਵਾ ਨਜ਼ਾਰੇ ਲੱਗੇ, ਜਾਣ ਨੂੰ ਜੀ ਨਹੀਂ ਕਰਨ ਡਿਆ। ਮੈਂ ਮੰਮੀ ਹੋਣਾਂ ਨੂੰ ਪੁੱਛਾਂ ਕੀ ਬਣ ਡਿਆ ਵਾ।
ਮੈਂ ਤੇ ਲੈ ਲਓ ਅੱਜ ਫਿਰ।
ਟ੍ਰਿਨਿਟੀ।
ਨਹੀਂ, ਤੁਹਾਨੂੰ ਪਸੰਦ ਹੀ ਨਹੀਂ ਹੋਣਾ ਕੋਈ।
ਨਹੀਂ, ਆਹ ਇਹਦਾ ਬਾਥਰੂਮ ਜਿਹੜੇ ਨਾ, ਥੋੜਾ ਜਿਹਾ ਬਾਥਰੂਮ ਵੀ ਸੀ ਮਤਲਬ।
ਹੋਟਲ ਸਾਡਾ ਪਹਿਲਾਂ ਵੀ ਵਧੀਆ ਸੀ ਤੇ ਆਹ ਵੀ ਵਧੀਆ, ਰਜੈਂਟਾ ਇਨ ਸੀ ਆਹ ਵਾਲਾ ਤੇ ਪਿਛਲਾ।
ਅਸਲ ਪਤਾ ਕੀ ਹੈ ਜੀ, ਜਿਹੜਾ ਆਪਾਂ ਪਹਿਲਾ ਹੋਟਲ ਲੈ ਲਿਆ ਸੀ ਨਾ, ਉਹਦੇ ਵਾਸ਼ਰੂਮ ਥੋੜੇ ਵੱਡੇ, ਤਾਂ ਤੁਹਾਨੂੰ ਛੋਟੇ ਲੱਗੇ, ਉਦਾਂ ਵੀ ਸਪੇਸ ਬਹੁਤ ਆ।
ਨਹੀਂ ਨਹੀਂ, ਰੂਮ ਬਹੁਤ ਸੋਹਣੇ, ਰੂਮ ਬਾਥਰੂਮ ਬਹੁਤ ਸੋਹਣੇ, ਪਰ ਅੱਜ ਨਹੀਂ ਆਈ।
ਮੰਮੀ, ਨੀਂਦ ਆ ਗਈ ਨਾ ਤੁਹਾਨੂੰ? ਓ, ਇੱਕ ਦਿਨ ਛੱਡ ਕੇ ਆਉਂਦੀ ਹੁੰਦੀ ਆ, ਮੈਨੂੰ ਪਤਾ ਅੱਜ ਰਾਤ ਨੂੰ ਬਹੁਤ ਹੋਣੀ ਆ।
ਜ਼ਿਆਦਾ ਹੀਟਰ ਚੱਲਦਾ ਰਿਹਾ ਨਾ ਤੇ ਇੱਕਦਮ ਖੋਲ੍ਹਤਾ ਜਦੋਂ।
ਹਾਂ।
ਹਵਾ ਇੱਕਦਮ ਆਈ ਤੇ ਇਹ ਉਸੇ ਵੇਲੇ
ਬੰਦ ਕਰ ਦੇਣਾ, ਨਹੀਂ ਬੰਦ ਕਰਤਾ ਰਾਤੀ।
ਦੱਸ ਕੇ ਵੀ ਆਇਆ ਮੈਂ ਵੀ ਕਿੱਦਾਂ ਘੱਟ ਹੋਣਾ ਵਾ, ਸਾਰਾ ਕੁਝ ਦੱਸ।
ਨਹੀਂ ਨਹੀਂ, ਉਹ ਨਹੀਂ ਗੱਲ, ਸੌਂ ਗਏ ਸੀ ਨਾ।
ਪਾਵਰ ਬਟਨ ਹੀ ਨੱਪ ਦਿੰਦੇ, ਸਾਰਾ ਬੰਦ ਹੋ ਜਾਣਾ।
ਹੁਣ ਆਪਾਂ ਦੋਵਾਂ ਥਾਵਾਂ ਤੇ ਜਾਣਾ ਨਾ?
ਨਹੀਂ, ਤਿੰਨ।
ਤੀਜੀ ਕਿਹੜੀ?
ਪਹਿਲਾਂ ਆਪਾਂ ਜਾਣਾ ਵਾ ਉੱਤੇ ਕੇਬਲ ਕਾਰ ਤੇ, ਤੇ ਦੂਜਾ ਆਪਾਂ ਜਾਣਾ ਦਲਾਈ ਲਾਮਾ।
ਕੇਬਲ ਕਾਰ ਤੇ। ਦਲਾਈ ਲਾਮਾ।
ਦਲਾਈ ਲਾਮਾ ਤੋਂ ਬਾਅਦ ਚ ਆਪਾਂ ਜਾਣਾ ਉੱਥੇ ਧਰਮਸ਼ਾਲਾ ਤੇ, ਧਰਮਸ਼ਾਲਾ ਦੇ ਬਾਜ਼ਾਰ ਚੋਂ ਸ਼ਾਪਿੰਗ ਮੰਮੀ ਨੂੰ ਕਰਾ ਕੇ ਦੇਣੀ ਮੈਂ। ਤੇ ਫਿਰ ਧਰਮਸ਼ਾਲਾ ਚੋਂ ਕਰਾਉਣਾ।
ਧਰਮਸ਼ਾਲਾ ਚੋਂ ਕਰਾਉਣੀ ਆ? ਨਹੀਂ, ਇੱਥੋਂ ਸਾਡੇ ਫੈਨ ਬੜੇ ਆ, ਚੱਲਦੇ ਚੱਲਦੇ ਤੇ ਨਾਲ ਨਾਲ ਵਲੌਗ ਵੀ ਵੇਖਣ ਡੇ ਸਾਡਾ। ਵਲੌਗ ਬਣਦੇ ਤੇ ਵਲੌਗ ਵੇਖਣ ਡੇ।
ਨਹੀਂ ਨਹੀਂ,
ਉਹ ਵੀ ਅਮਨ ਵਾਲਾ ਆਣਾ ਇੱਕ ਉੱਤੇ।
ਤੁਸੀਂ ਰਾਤੀ ਮਿਸ ਕਰ ਗਏ ਵਿਊ ਵਾਲਾ। ਬਹੁਤ ਵਧੀਆ, ਉਹ ਥੱਲੇ ਸਾਰਾ ਹੀ ਜਗਦਾ ਏ, ਸਾਰਾ ਹੀ ਜਗਦਾ ਏ।
ਮਿਲ ਵੀ ਜਾਂਦਾ ਸੀ, ਆਉਣਾ ਨਹੀਂ।
ਨਹੀਂ, ਆ ਜਾਣਾ ਸੀ, ਆਉਣਾ ਕਿੱਦਾਂ ਨਹੀਂ ਸੀ? ਆਟੋ ਹੀ ਨਹੀਂ ਮਿਲਿਆ, ਆ ਹੀ ਜਾਣਾ ਸੀ।
ਹਾਂ।
ਚੱਲ ਕੋਈ ਨਹੀਂ, ਆਵੇ ਵੇਖ ਲਿਆ। ਅਸੀਂ ਤੁਹਾਡੇ ਫੋਨ 'ਚ ਵੇਖ
ਅਸੀਂ ਫੋਨ 'ਚ ਰਿਕਾਰਡ ਨਹੀਂ ਕੀਤਾ ਰਾਤੀ। ਮੰਮੀ ਤੇ ਮਾਸੀ ਤੇ ਨਹੀਂ ਆਏ।
जब इधर आके ये ट्रॉली रुकता है तो पूरा चेन रुकता है?
ਨਹੀਂ ਨਹੀਂ, ਪੂਰਾ ਨਹੀਂ ਰੁਕਦਾ ਹੋਣਾ। ਇਹ ਤੋਂ ਉੱਪਰੋਂ ਪੂਰਾ ਦਿਖਦਾ। ਧਰਮਸ਼ਾਲਾ ਜਾਣਾ ਅੱਗੇ। ਆਪਾਂ ਡੈਡੀ ਦੀ ਵੇਟ ਕਰਨੀ ਹੁਣ।
ਨਹੀਂ, ਹੁਣ ਜਦੋਂ ਆਹ ਟਰਾਲੀ ਇੱਥੇ ਆ ਜਾਂਦੀ ਹੈ ਨਾ, ਤੇ ਰੋਪ ਨਾਲੋਂ ਵੱਖਰੀ ਹੋ ਜਾਂਦੀ ਹੈ।
ਅੱਛਾ।
ਗੁਰੂਆ ਦਾ ਜੋਤੀ ਕਿਹੜੇ ਹਿਸਾਬ ਨਾਲ ਜਾਣ ਡਿਆ ਪ੍ਰੋਗਰਾਮ ਇਹ। ਡੈਡੀ, ਬੜੀ ਵਧੀਆ ਚੀਜ਼, ਸਿੱਧੀ ਧਰਮਸ਼ਾਲਾ ਮਾਰਕੀਟ ਚ।
ਥੱਲੇ। ਮੰਮੀ ਹੋਣੀ ਸਾਡੀਆਂ ਡਰੀ ਜਾਂਦੀਆਂ, ਓਏ ਅੱਲਾ, ਬੀਬੀਆਂ ਆ ਹੀ ਗਈਆਂ। ਚਲੋ, let's go. ਖਲੋਣ ਵਾਲਾ ਹੀ ਹੈ ਕਿ ਬਹਿਣ ਵਾਲਾ ਵੀ ਹੈਗਾ ਜੀ ਸਿਸਟਮ?
ਹੋ ਸਕਦੇ ਆ ਕਿ ਬਹਿ ਜਾਓ ਪਰ।
ਚਲੋ ਜੀ।
ਤੁਸੀਂ ਇੱਧਰ ਬੈਠੋ।
ਵਾਹਿਗੁਰੂ।
ਇਹਦੇ ਵਿੱਚ ਸਾਰੇ ਸ਼ਹਿਰ ਦੇ ਉੱਤੋਂ ਦੀ ਆ।
ਗੱਲਬਾਤ ਆ ਪੂਰੀ ਪਰ।
ਪੂਰੀ ਸਪੀਡ ਨਾਲ ਜਾਂਦੀ ਹੈ?
ਨਾ ਨਾ ਨਾ, ਇਹ ਤੇ ਬਾਵੇ ਹੀ ਨਹੀਂ ਬਸ। ਇੱਥੋਂ ਕੋਈ ਇੱਕ ਵਾਰੀ ਨੇ ਫੰਬਲ ਜਿਹਾ ਕਰਨਾ, ਮੁੜ ਕੇ ਐ ਟੈਨਸ਼ਨ ਕੋਈ ਨਹੀਂ। ਫੇਰ ਡੈਡੀ ਥੱਲੇ।
ਨਹੀਂ, ਮੰਮੀ ਕੋ ਵਾਕਿਆ ਹੀ ਮੰਮੀ ਨੂੰ ਨਹੀਂ ਗੱਲ ਬਣਨੀ, ਮੰਮੀ ਨੇ ਰੌਲਾ ਪਾਉਣਾ।
ਇੱਥੇ ਆਉਣਾ ਨਾ, ਇੱਥੇ ਕਿਤੇ ਏਦਾਂ ਇਹਨੇ ਲਾਰਾ ਮਾਰਨਾ, ਡਰਦੇ ਹੋਣਾ ਸਾਲਾ। ਐਵੇਂ ਕਹੀਏ।
ਹਲਕਾ ਜਿਹਾ ਡਰ ਲੱਗਦਾ ਨਾ, ਹਲਕਾ ਜਿਹਾ। ਚੰਗਾ ਹੋਇਆ ਮੰਮੀ ਨੂੰ ਨਹੀਂ ਬਹਾਲਿਆ, ਕੰਮ ਔਖਾ ਸੀ।
ਮਾਸੀ ਨੂੰ ਨਹੀਂ ਬਹਾਇਆ, ਚੰਗਾ ਆ।
ਮਾਸੀ ਨੇ ਵੀ ਡਰ ਜਾਣਾ ਸੀ। ਹਾਂ।
ਪਾਕਟ 'ਚ ਰੱਖੋ।
ਮੋਨੂ ਇਹ ਹਾਂ ਡਿੱਗ ਪੈਣਾ ਸੀ।
ਨਹੀਂ, ਡਿੱਗਣ ਵਾਲਾ ਸਿਸਟਮ ਨਹੀਂ ਹੈਗਾ ਉਹਦਾ, ਪਰ ਮੈਂ ਮਗਰਲੀ ਪਾਕਟ 'ਚ ਕਿੱਦਾਂ ਪਾਵਾਂ?
ਕਰ ਗੱਲ।
ਬਸ ਏਦਾਂ ਜਾਣਾ ਡੈਡੀ।
ਲੱਗਦਾ ਹੀ ਓਏ।
ਹੈਂ?
ਡਰ ਲੱਗਦਾ ਵਾ?
ਲੱਗਦਾ ਮਾੜਾ ਮਾੜਾ। ਇੰਨਾ ਨਹੀਂ ਆ। ਆਹ ਕਾਰ ਆਪਣੀ, ਉਹ ਕਾਰ।
ਨਹੀਂ, ਉਹਦਾ ਜੋਤੀ ਇੱਕ ਚੀਜ਼ ਹੈਗੀ ਆ।
ਹਾਂ।
ਜੇ ਮੰਮੀ ਨੂੰ ਨਹੀਂ ਲਿਆਏ ਨਾ ਤੇ ਵਧੀਆ ਵਾ।
ਆਪਾਂ ਨੂੰ ਪੈਨਿਕ ਕਰ ਦੇਣਾ ਸੀ ਮੰਮੀ ਨੇ।
ਪੈਨਿਕ, ਮੰਮੀ ਨੇ ਆਪਾਂ ਨੂੰ ਡਰਾ ਦੇਣਾ ਸੀ ਤੇ ਆਹ ਵੱਡੀ ਗੱਲ ਨਹੀਂ ਗੀ ਕੋਈ। ਇਹ ਸਾਰੀ ਦੁਨੀਆ ਡੈਡੀ ਪਿੰਡ ਹੀ ਆ।
ਆਹੋ, ਸਾਰਾ ਮੁਲਕ।
ਡੈਡੀ ਨੂੰ ਹੌਸਲਾ ਦੇਣ ਡਿਆ ਮੋਨੂ, ਪਰ ਹਲਕਾ ਹਲਕਾ ਮੋਨੂ ਵੀ ਡਰਿਆ।
ਨਹੀਂ, ਡਰਿਆ ਨਹੀਂ ਮੈਂ, ਮਾਮਾ ਇੱਥੋਂ ਡਰਨਾ ਅਗਲੇ।
ਓ ਪਰ ਉਸ ਹਾਈਟ ਬਹੁਤ ਜ਼ਿਆਦੀ ਹੈ। ਹਾਏ ਓਏ, ਲੱਕ ਨੂੰ ਹਵਾ ਪੈਂਦੀ ਆ ਥੱਲੇ ਦੀ ਐਂ ਦੀ।
ਆ ਪਰ ਵਿਊ ਬੜਾ ਘੈਂਟ ਈ ਓਏ। ਨਹੀਂ ਹੋਇਆ ਹੋਰ ਤਰ੍ਹਾਂ।
तो सबसे पहले आपने घबराना नहीं है।
ਨਹੀਂ ਤਾਂ ਫਰਕ ਤਾਂ ਪੈਂਦਾ ਪਰ ਥੋੜਾ ਥੋੜਾ।
ਨਹੀਂ, ਉਧਰ ਇਹੋ
ਹੁਣ ਸਾਨੂੰ ਘਬਰਾਉਣ ਦੇ ਮੋਨੂ।
ਹੁਣ ਸਾਨੂੰ ਘਬਰਾਉਣ ਦੇ, ਹੁਣ ਸਾਡਾ ਬੰਦ ਹੈ। ਆ ਵਧੀਆ ਵਿਊ ਪਰ।
ਹਾਂ, ਸਮਝ ਵੀ ਇੱਕ ਤਰ੍ਹਾਂ ਦੇ ਜਹਾਜ਼ 'ਚ ਬੈਠੇ ਏਦਾਂ।
ਨਹੀਂ, ਉਹਨਾਂ ਕੋਲ ਲਿਖਾ ਕੇ ਲੈ ਆਏ ਨਾ ਪਰਚੀ ਤੇ। ਸਲੋ ਪਤਾ ਕਿਉਂ ਮਨਵਾ? ਕਿਉਂ?
ਨਹੀਂ ਆ ਮੋਨੂ, ਉਹ ਕ੍ਰਿਕਟ, ਆਹੋ, ਕ੍ਰਿਕਟ ਸਟੇਡੀਅਮ ਦੀਆਂ ਲਾਈਟਾਂ ਲੱਗੀਆਂ ਹੋਵੇ।
ਕ੍ਰਿਕਟ।
ਆ ਉੱਥੇ ਜਾਣਾ ਹੁਣ ਡੈਡੀ ਆਪਾਂ ਇਸ ਤੋਂ ਬਾਅਦ 'ਚ।
ਰਾਤ ਨੂੰ ਕਿੰਨਾ ਸੋਹਣਾ ਲੱਗਦਾ ਹੋਊ ਇਹ।
ਕਿੰਨੇ ਕਿਲੋਮੀਟਰ ਦਾ ਹੋਊ ਇਹ?
ਹਾਂ।
ਹੋਣਾ 4-5 ਕਿਲੋਮੀਟਰ ਤੇ ਹੋਊਗਾ ਜੀ।
ਗੁਰੂਆ, ਤੁਸੀਂ ਇੱਕ ਚੀਜ਼ ਨੋਟਿਸ ਕੀਤੀ, ਥੱਲੇ ਲੋਕਾਂ ਦੇ ਘਰ ਵਾ।
ਆਹੋ, ਤੇ ਆਵਾਜ਼ਾਂ ਸੁਣਦੀਆਂ।
ਓਏ ਓਏ, ਉੱਧਰ ਇੱਧਰ ਚੋਟੀ ਕਿੰਨੀ ਉੱਚੀ ਆ ਪਹਾੜੀ। ਬ੍ਰੋ।
ਉਹ ਉਥੋਂ ਆਏ ਈ ਓ, ਇਹ ਇਹਦੇ ਪਿੱਛੇ ਓਹਲੇ ਹੋ ਗਿਆ ਕੰਮ ਸਾਰਾ। ਲੈ, ਆਈ ਜਾਂਦਾ ਈ।
ਕੁੜਕਾ।
ਇੱਥੋਂ ਟਰਨ ਕਰਨਾ ਹੁਣ ਆਪਾਂ ਵਾਪਸ।
ਆ ਗਏ ਆਪਾਂ ਮੰਜ਼ਿਲ ਤੇ।
ਆ ਵੇ, ਇੱਥੋਂ ਹੁਣ ਆਪਾਂ ਯੂ ਟਰਨ ਮਾਰ ਲੈਣਾ।
ਏਦਾਂ ਉੱਤੇ ਉੱਤੇ ਹੀ?
ਹਾਂ, ਆਪਾਂ ਉਤਲੇ ਬੰਨੇ ਹੋ ਜਾਣਾ।
ਥੱਲੇ ਜਾਣਾ।
ਸੇਮ ਉਧਰ ਵੀ ਉਦਾਂ ਦਾ ਬਣਿਆ ਵਾ ਜਿਹੜਾ।
ਘੁਮਾ ਦੇਣਾ ਉੱਤੇ। ਉਹਨਾਂ ਸ਼ਾਇਦ ਆਪਣੀ ਰਿਸਿਪਟ ਵੇਖਣੀ ਹੋਵੇ ਖਿਲਾਰ ਕੇ ਆਪਾਂ ਨੂੰ। ਆ ਗਈ ਆ। ਪੁੱਛ ਲੈ ਡੈਡੀ ਨੂੰ ਕੀ ਕਹਿੰਦੇ।
ਆ ਥੱਲੇ ਘਰਾਂ ਦਾ ਵਿਊ ਕਿੱਡਾ ਸੋਹਣਾ ਲੱਗਦਾ ਵਾ, ਹਨਾ?
ਤੁਸੀਂ ਅੱਗੇ ਵੇਖਿਆ ਨਹੀਂ ਤਾਂ ਇੱਧਰੋਂ ਆਉਂਦੇ?
ਨਾ, ਮੈਂ ਵੇਖਿਆ ਵਾ। ਮੈਨੂੰ ਲੱਗਦਾ ਉੱਪਰ ਨੂੰ ਆਪਾਂ ਜਲਦੀ ਚੱਲ ਜਾਂਗੇ।
ਘੰਟਾ ਲੱਗਣਾ ਵਾ ਸਟੇਡੀਅਮ ਦਾ ਗਰਾਊਂਡ।
ਚੱਕਰ ਨਹੀਂ, ਉਸ ਤੋਂ ਬਾਅਦ ਆਪਾਂ ਵਾਪਸ ਚੱਲ ਹੀ ਪਾਉਣੇ ਆ। ਉੱਥੇ ਦਲਾਈ ਲਾਮਾ ਟੈਂਪਲ ਆ।
ਉੱਧਰ ਵੇਖ ਜੋਤੀ। ਤੇ ਚੰਗੇ ਡਿੱਗ ਗਏ ਤੇ
ਮੈਂ ਕਿਹਾ ਕਹਾਣੀ ਖਤਮ ਵੀ ਆ।
ਤੇ ਚ ਕਿਉਂ ਨਹੀਂ ਦੱਸਣੀ ਦਿਲ ਦੀ ਗੱਲ? ਕਹਾਣੀ ਖਤਮ ਜੇ ਚਵੇਂ ਡਿੱਗ ਪਈਏ ਤੇ ਲੈ। ਮੰਮੀ ਸਾਹਮਣੇ ਨਾ ਕਹਿ ਦੇ ਹੁਣ ਏਦਾਂ, ਉਹ ਤੇ ਅੱਗੇ ਨਹੀਂ ਮੰਨਣ ਡਈ।
ਹੋਏ ਬਾਜ਼ਾਰ ਚੋਂ।
ਉਦਾਂ ਸਹੀ ਡਿਸੀਜਨ ਮੰਮੀ ਤੇਰਾ ਨਾ ਜਾਣ ਵਾਲਾ, ਤੁਹਾਡਾ ਡਿਸੀਜਨ ਨਾ ਜਾਣ ਵਾਲਾ ਬਿਲਕੁਲ ਸਹੀ ਸੀ।
ਤੁਸੀਂ ਸੱਚੀਆਂ ਸੀ।
ਡਰ ਜਾਣਾ ਸੀ ਤੁਸੀਂ ਬਹੁਤ ਜ਼ਿਆਦਾ, ਕੰਮ ਖਰਾਬ ਹੋ ਜਾਣਾ ਏ।
ਇਹੀ ਸੀ ਸੇਮ, ਇਹੀ ਸੀ।
ਚਲੋ।
ਉੱਥੋਂ ਹੀ ਲਿਆਏ ਆ, ਉਹਦੇ ਕੋਲ ਮੁੰਡੇ ਤੋਂ।
ਮਾਸੀ, ਤੁਹਾਡਾ ਐਵੇਂ ਕਹਿ ਸਕਦੇ, ਤੁਸੀਂ ਵੀ ਡਰ ਜਾਣਾ ਸੀ, ਡਰ ਜਾਣਾ ਸੀ ਤੁਸੀਂ ਵੀ।
ਹੁੰਦੀ ਘਬਰਾਹਟ? ਮੈਨੂੰ ਨਹੀਂ ਤਾਂ।
ਨਹੀਂ, ਉਦਾਂ ਮੈਨੂੰ ਘਬਰਾਹਟ ਨਹੀਂ ਹੋਈ ਜਦੋਂ।
ਨਹੀਂ, ਨਹੀਂ, ਉਦਾਂ ਡਰ ਨਹੀਂ ਆਇਆ ਪਰ ਸਾਰੇ ਚਾਰੇ ਬਹਿ ਗਏ ਆ, ਮੈਨੂੰ ਡਰ ਹੈਗਾ ਵੀ ਜੇ ਥੱਲੇ ਡਿੱਗ ਪਏ ਤੇ ਕਹਾਣੀ ਖਤਮ।
ਹੁਣ ਦੋਹਰੇ ਜਾਣਾ ਹੋਵੇ ਜਾ ਸਕਦੇ ਨਾ। ਡੈਡੀ, ਹੁਣ ਉਦਾਂ ਦੋਹਰੇ ਜਾਣਾ ਹੋਵੇ ਫੇਰ ਤਾਂ ਨਹੀਂ ਡਰੋਗੇ ਨਾ? ਹਾਂ।
ਨਹੀਂ।
ਮੰਮੀ।
ਮੈਂ ਇੰਨੇ ਪਾਗਲ ਹੋ ਜਾਣਾ ਜੇ ਇੰਨੇ।
ਲੈ ਡੈਡੀ, ਏਦਾਂ ਦੀਆਂ ਨਹੀਂ ਗੱਲਾਂ ਸੋਚੀਦੀਆਂ ਹੁੰਦੀਆਂ। ਬਹੁਤ ਮਜ਼ਾ ਆਇਆ ਮੰਮੀ ਨੂੰ। ਚਲੋ।
ਖਲੋਤੇ ਨਾ।
ਗੱਲ ਇਹ ਵੀ ਫੇਰ ਇੱਥੋਂ ਗਾੜੀ ਸਿੱਧਾ ਘਰ ਹੀ ਜਾਣਾ ਸੀ ਜੇ ਇੱਥੇ ਚੜ੍ਹਾ ਲੈਂਦੇ ਮੰਮੀ ਨੂੰ ਤੇ ਗਾੜੀ ਟ੍ਰਿਪ ਖਤਮ ਹੋ ਜਾਣਾ ਸਾਡਾ। ਮੰਦਿਰ ਪ੍ਰਵੇਸ਼ ਦਵਾਰ ਇਸ ਤਰਫ। ਨਹੀਂ, ਨਹੀਂ, ਏਦਾਂ ਦਾ ਨਹੀਂ ਕੁਛ ਵੀ। ਨਹੀਂ, ਨਹੀਂ, ਇਹ ਉਦਾਂ ਖਲੋਤੀ ਆ।
ਕੋਈ ਨਹੀਂ ਤਾਂ ਫੜ ਛੱਡਦੇ।
ਟੈਂਪਲ 'ਚ ਥੋੜ੍ਹੀ ਐਂਟਰੈਂਸ ਪੈਸਿਆਂ ਤੇ ਹੋਣੀ ਮੰਮੀ। ਆਪਣਾ ਅੰਦਾਜ਼ਾ ਲਾਈ ਜਾਂਦੇ ਤੁਸੀਂ। ਮੰਦਰ ਵਾ ਉਹ ਦਲਾਈ ਲਾਮਾ ਦਾ। ਕੈਫੇ ਕਿੰਨਾ ਵਧੀਆ ਨਾ ਮਾਸੀ, ਕੈਫੇ ਆ, ਟੈਂਪਲ ਨਹੀਂ ਆ।
ਗੋਰੇ ਲੋਕ ਬਹੁਤ ਆਏ ਨਾ।
ਉੱਪਰ ਚੱਲੀਏ, ਆ ਲੈਣ ਦਿਓ ਪਹਿਲਾਂ ਥੱਲੇ ਸਵਾਰੀਆਂ। ਆਜੋ, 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 ਖਿੱਚ ਕੇ ਆਂਦਾ।
ਉਧਰੋਂ ਵਿਊ ਵੇਖਣ।
ਹੋ ਗਏ ਜੇ ਅਸੀਂ।
ਉਹ ਟਾਇਰ ਚੱਲਦੇ ਈ, ਉਹ ਟਾਇਰ ਚੱਲਦੇ।
ਓਏ। ਨਹੀਂ, ਨਹੀਂ, ਉਹ ਪਾਸਿੰਗ ਵਾਸਤੇ ਹੀ ਆ ਫਿਰ।
ਪਾਸਿੰਗ ਵਾਸਤੇ ਲਾਸਟ ਤੇ ਆ ਕੇ ਇਹ ਰੋਪ ਦੇ ਉੱਤੇ ਏਦਾਂ ਫਸ ਜਾਂਦਾ ਵਾ, ਉਹ ਰੋਪ ਹੀ ਜਾਂਦਾ ਵਾ, ਇੱਥੋਂ ਨਹੀਂ ਕੋਈ ਚੱਕਰ। ਚੈਨ ਪਤਾ ਕਿੱਥੇ ਜਾਂਦੇ ਆ, ਕੰਮ ਕਰਦੇ ਆ।
ਚੈਨ ਚੱਲਣ ਡਈ ਆ।
ਐਕਸਪਲੇਨ ਕਿੱਦਾਂ ਕਰਨਾ ਪੈਣ ਡਿਆ ਇਹਨਾਂ ਨੂੰ। ਸੇਫ ਵਾ ਮੰਮੀ, ਟੈਨਸ਼ਨ ਨਾ ਲੈ।
But in the other religion, what we believe is one can't become a god. Why? Because there's only one God, right? You can born around the Of the temple, Buddhist, no matter whether it's Mahayana or Hinayana, you will see the main image is the Lord Buddha.
ਥੱਲੇ ਦੀ।
And the big statue over there, just near the side, that's the Tara, the female Bodhisattva. So almost all the Bodhisattvas are, so the Green Tara is the most important among the 21 Taras.
ਮੰਤਰ ਜਾਪ ਕਰਨ ਵਾਲੇ ਬਣਾਉਂਦੇ ਆ।
This is money prayer. ਤਾਂ ਕੀ ਲਿਖਿਆ ਵਾ ਮੰਮੀ? ਉਹ ਲਿਖਿਆ ਵਾ ਵੀ ਉਹਨੂੰ ਇੱਕ ਵਾਰ ਪੂਰੀ ਪਰਿਕਰਮਾ ਕਰਨ ਨਾਲ, ਉਹਨੂੰ ਘੁਮਾਉਣ ਨਾਲ ਲੱਖਾਂ ਮੰਤਰਾਂ ਦਾ ਫਲ ਮਿਲਦਾ ਵਾ ਇੱਕੇ ਵਾਰ ਚ। ਉਹਦੇ ਉੱਤੇ ਉਹ ਲਿਖਿਆ ਸੀ। ਅਸੀਂ ਪਹੁੰਚੇ ਹਾਂ ਹੁਣ ਕ੍ਰਿਕਟ ਸਟੇਡੀਅਮ 'ਚ, ਮੇਰੀ ਫੇਵਰੇਟ ਜਗ੍ਹਾ। ਇੱਥੇ ਮੈਂ ਅੱਜ ਇੰਨੀ ਕ੍ਰਿਕਟ ਖੇਡੀ, ਅੱਜ ਤੱਕ ਸਟੇਡੀਅਮ 'ਚ ਮੈਚ ਨਹੀਂ ਵੇਖਿਆ, ਲਾਈਵ ਮੈਚ ਨਹੀਂ ਵੇਖਿਆ ਇੰਟਰਨੈਸ਼ਨਲ, ਪਰ ਸਟੇਡੀਅਮ ਪਹਿਲੀ ਵਾਰ ਵੇਖਣ ਲੱਗਾ ਜਿਹੜਾ ਇੰਟਰਨੈਸ਼ਨਲ ਆ। ਬਾਹਰੋਂ ਵੇਖੇ, ਅੰਦਰ ਨਹੀਂ ਕਦੀ ਗਏ ਤੇ ਟੂਰਿਸਟ ਅਟਰੈਕਸ਼ਨ ਆ, ਇਹ ਵੇਖਣ ਲੱਗੇ ਹੁਣ, ਵੇਖਦੇ ਆਂ। ਰੈਡੀ? ਮੈਂ ਆਪਾਂ ਮਨੂ ਜ਼ਿੰਦਗੀ 'ਚ ਪਹਿਲੀ ਵਾਰ ਹੀ ਚੱਲੇ ਨਾ। ਕਿਹੜਾ ਵੇਖਿਆ ਤੂੰ?
ਮੈਂ DY Patil ਵੇਖਿਆ।
ਉਹ 'ਚ ਵੀ ਘੱਟ ਹੀ ਮੈਚ ਹੁੰਦੇ ਹੁਣ, ਹਨਾ?
ਸਮੈਲ ਕਰਨੀ।
ਕਰਨਾ ਹੀ ਆ। ਉਹ ਗੱਲ ਨਾ ਹੋ ਜੇ, ਮਹਾਂ ਸਟੇਡੀਅਮ ਦੇ ਬਾਹਰ ਪਹੁੰਚੇ ਹੀ, ਉਹ ਤੇ ਬੰਦ ਹੀ ਨਾ ਹੋ ਜੇ। 1 ਵਜੇ ਬੰਦ ਹੋ ਜਾਣਾ, 10 ਮਿੰਟ ਰਹਿ ਗਏ ਆ। ਜਾਂਦੇ ਜਾਂਦੇ ਅੱਗੇ।
ਉਹਨੂੰ ਕਿ ਛੇਤੀ ਤੁਰੇ ਆਓ।
ਅੱਗੇ ਵੇਖ ਲਾ ਮਾਮ, ਲੈ ਵੀ। ਆਹਾ। ਅੱਛਾ, ਲੱਗੇ ਨੈਟ ਪ੍ਰੈਕਟਿਸ ਵਾਲੇ। ਹੈਂ?
ਖੇਡਾਂਗੇ ਆ ਵੀਕਐਂਡ ਤੇ ਪੱਕਾ।
ਕੀੜਾ ਜਾਗੂ ਹੁਣ ਖੇਡਣ ਵਾਲਾ ਮਨ।
ਇੱਥੇ ਖੇਡਦੇ?
ਇੱਥੇ ਪ੍ਰੈਕਟਿਸ ਕਰਦੇ ਆ, ਨੈਟ ਲੱਗਾ ਵਾ। ਮੰਮੀ ਆਂਹਦੇ ਇੱਥੇ ਖੇਡਦੇ ਆ। ਤੁਸੀਂ ਟੀਵੀ 'ਚ ਵੇਖਿਆ ਹੀ ਨਹੀਂ ਕਿਤੇ ਵੀ ਕਿੱਥੇ ਖੇਡਦੇ ਆ।
ਵੇਖਿਆ ਵਾ।
ਫੇਰ
ਕਨਫਿਊਜ਼ ਕਰੀ ਜਾਂਦੇ ਆ ਨਾ ਬੰਦੇ ਨੂੰ।
ਅਸੀਂ ਪ੍ਰੈਕਟਿਸ ਕਹਿਣ ਡਏ ਡੈਡੀ, ਪ੍ਰੈਕਟਿਸ। ਸਹੀ ਜਗ੍ਹਾ ਆਏ ਆਪਾਂ ਇੱਕਦਮ ਐਗਜ਼ੈਕਟਲੀ।
ਡੈਡੀ, ਆ ਪ੍ਰੈਕਟਿਸ ਸੈਸ਼ਨ ਇੱਥੇ ਚੱਲਦਾ
ਇੱਥੋਂ ਵੇਖ ਸਕਦੇ ਆ ਕਿ ਆਪਾਂ।
ਆ ਪਿੱਚਾਂ ਬਣਾਈਆਂ।
Yeah. Ground for play, MC open area, you are here, girls hostel ਲੰਘ ਕੇ ਵੈਸਟ ਸਟੈਂਡ ਚ ਐਂਟਰ ਹੋਣਾ। ਆਹ you entry.
Washroom.
ਜਦੋਂ ਮੈਚ ਹੋਣਾ ਉਦੋਂ ਬੜੀ ਟਿਕਟ ਮਹਿੰਗੀ ਹੋਣੀ।
ਲੱਭੀ, ਉਹ ਕੌਣ ਬਣਾਇਆ ਭਲਾ?
ਚੱਲਣ ਡਈ ਆ।
ਪਿੱਛੇ ਨੂੰ ਹੋਈ।
ਇੱਥੇ ਤੇ ਮੈਚ ਵੇਖਣ ਦਾ ਮਜ਼ਾ ਹੀ ਵੱਖਰਾ ਹੋਣਾ ਤੇ ਨਹੀਂ। ਆਹ। ਵਿਮਨਸ ਕ੍ਰਿਕਟ ਚੱਲਣ ਡਈ ਆ।
ਹੈਗੀ ਨਿੱਕੀ ਜਿਹੀ, ਓਦਾਂ ਕਿੱਡੀ ਵੱਡੀ ਲੱਗਦੀ ਹੁੰਦੀ।
ਕੈਮਰੇ ਨੂੰ ਲੱਗਦੀ ਨਾ।
ਜੇ ਮੀਂਹ ਆਉਂਦਾ ਇੱਥੇ ਵਾਲੇ ਦਰਖਤ ਵੀ ਭਿੱਜਦੇ ਆ।
ਨਹੀਂ ਮੰਮੀ, ਇਹ ਤੁਹਾਨੂੰ ਲੱਗਦੀ ਆ। ਇਹ ਕ੍ਰਿਕਟ ਹੋਣ ਡਈ ਕੁੜੀਆਂ ਦੀ। ਬਾਊਂਡਰੀ ਤਾਂ ਅੱਗੇ ਗਈ ਆ, ਓਦਾਂ ਇੱਥੇ ਤੱਕ ਹੁੰਦੀ ਬਾਊਂਡਰੀ। ਲਾਗੇ ਹੁੰਦੀ ਆ। ਉਹ ਜਿਹੜੀ ਰੱਸੀ ਆ ਨਾ, ਉਹ ਉਰੇ ਆ ਜਾਂਦੀ ਆ। ਤੇ ਉੱਥੋਂ ਤੁਸੀਂ ਵਿੱਚੋਂ ਕਹਿਣ ਡਏ ਆ ਨਾ ਵੀ ਵੱਡੀ ਲੱਗਦੀ, ਨਿੱਕੀ ਲੱਗਦੀ ਆ।
ਹੋਰ ਗੱਲ ਕੀਤੀ ਸੀ, ਭਿੱਜਣ ਦੀ ਗੱਲ ਕੀਤੀ ਸੀ।
ਨਹੀਂ ਨਹੀਂ, ਮੰਮੀ ਕਹਿਣ ਡਏ ਨਾ ਆਪਣਾ ਇੱਧਰ ਸਟੇਟ ਮੈਚ ਚੱਲਣ ਡਿਆ ਈ।
ਹਾਂ, ਧਿਆਨ ਨਾਲ।
ਦੇਖ ਪੇ ਲੱਗਾ ਸੀ ਮੈਂ। ਮੈਂ ਮੈਚ ਚੱਲਣ ਡਿਆ, ਅਸੀਂ ਵੀ ਵੇਖ ਲਿਆ ਲਾਈਵ ਸਟੇਡੀਅਮ 'ਚ ਮੈਚ ਕੋਈ ਨਹੀਂ ਤੇ। ਸ਼ਾਟ ਬੜੇ ਸੋਹਣੇ ਖੇਡਣ ਡਈ ਉਹ ਕੁੜੀ।
ਇੱਥੇ ਭਾਜੀ।
ਵਿਊ ਕਿੰਨਾ ਵਧੀਆ ਨਾ ਪਿੱਛੇ ਆ। ਸਟੇਡੀਅਮ ਵੀ ਵੇਖ ਲਿਆ, ਜ਼ਿਪ ਲਾਈਨ ਵੀ ਹੋ ਗਈ ਅੱਜ। ਤੇ ਹੋਰ ਆਪਾਂ ਕੀਤਾ, ਥੋੜ੍ਹੀ ਜਿਹੀ ਸ਼ਾਪਿੰਗ ਕੀਤੀ।
ਜਾਂ ਖਾਧਾ।
ਜਾਂ ਖਾਧਾ।
ਦਲਾਈ ਲਾਮਾ।
ਦਲਾਈ ਲਾਮਾ ਟੈਂਪਲ ਵੇਖਿਆ। ਅੱਜ ਸਗੋਂ ਆਪਾਂ ਜ਼ਿਆਦੀਆਂ ਚੀਜ਼ਾਂ ਕੀਤੀਆਂ ਨਾ ਐਂਡਲੇ ਦਿਨ। ਤੇ ਹੁਣ 1:30 ਵੱਜ ਗਿਆ ਵਾ।
ਹੁਣ ਚੱਲੇ ਪਿੰਡ ਨੂੰ।
ਤੇ ਆਹ ਕ੍ਰਿਕਟ ਸਟੇਡੀਅਮ ਆ ਇੱਧਰ। ਤੇ ਹੁਣ ਚੱਲੇ ਆ ਪਿੰਡ ਨੂੰ ਵਾਪਸ। ਰਾਹ 'ਚ ਰੁਕਦੇ ਆ ਕਿਤੇ, ਰਾਤ ਦੀ ਰੋਟੀ ਖਾ ਕੇ ਜਾਵਾਂਗੇ ਕਿਉਂਕਿ ਲੇਟ ਹੋ ਜਾਣਾ ਵਾ, 1:30 ਵੱਜ ਗਿਆ ਤੇ ਰਾਤ ਪੈ ਜਾਣੀ ਸਾਨੂੰ ਜਾਂਦੇ ਜਾਂਦੇ।
ਪਹਿਲਾਂ ਤਾਂ ਪੀਣੀ ਚਾਹ।
ਚਾਹ 'ਚ ਕਿਤੇ ਰੋਕਦੇ ਆ ਨਾ।
50 ਕਿਲੋਮੀਟਰ ਜਾ ਕੇ ਨਾ।
ਮੰਮੀ, ਤੁਹਾਨੂੰ ਤੇ ਨਹੀਂ ਕੋਈ ਏਡਾ ਖਾਸ ਲੱਗਾ ਹੋਣਾ ਸਟੇਡੀਅਮ, ਹੈਂ? ਡੈਡੀ ਨੂੰ ਨਹੀਂ ਮਤਲਬ ਪਤਾ ਲੱਗਾ ਕੋਈ।
ਜੈਕਟ ਲਾਹੁਣੀ ਸੀ ਤੇ ਲਾਹੀ ਨਹੀਂ ਉਹ।
ਹੈਂ ਡੈਡੀ?
ਲਾ ਲਓ। ਜੈਕਟ ਲਾਹ ਕੇ ਪੂਰਾ ਹਨਾ।
ਲਾ ਲਓ, ਮੈਂ ਕਿਹਾ।
ਉਹ ਸਾਨੂੰ ਨਹੀਂ ਚੰਗੀ ਲੱਗੀ।
ਡੈਡੀ।
ਜਿਹੜਾ ਬੰਦਾ ਖੇਡਦਾ ਹੋਵੇ ਨਾ, ਉਹਨੂੰ ਚੰਗੀ ਲੱਗਦੀ, ਸਾਨੂੰ ਨਹੀਂ ਚੰਗੀ ਲੱਗਦੀ।
ਨਹੀਂ, ਪਰ ਗਰਾਊਂਡ ਕਿੱਡੀ ਵਧੀਆ।
ਨਹੀਂ, ਗਰਾਊਂਡ ਓਦਾਂ ਸੋਹਣੀ ਆ, ਮਤਲਬ ਕਹਿਣ ਦਾ ਕੋਈ ਸਾਨੂੰ ਇੰਟਰਸਟ ਕੋਈ ਨਹੀਂ ਇਹਦਾ।
ਹੋਰ ਸੁਣ ਲਓ, ਆਹ ਵੀ ਮੈਨੂੰ ਰੱਖ ਲਾ ਵਿੱਚ।
ਸਿੱਧੀ ਗੱਲ ਆ।
ਮੈਨੂੰ ਪਹਿਲਾਂ ਪਤਾ ਲੱਗ ਗਿਆ, ਉੱਥੇ ਹੀ ਡੈਡੀ ਅੰਦਰ ਕਰੀ ਜਾਂਦੇ, ਖੋਦਿਆ ਪਹਾੜ ਤੇ ਨਿਕਲੀ ਚੂਹੀ।
ਬੰਦਾ ਝੂਠ ਈ ਬੋਲਦੇ ਦਿਲ ਰੱਖਣ ਨੂੰ।
ਬੜੀ ਵਧੀਆ ਹੋਈ, ਬੜੀ ਵਧੀਆ ਹੋਈ।
ਸਿਰਾ ਈ ਲੱਗਿਆ ਪਿਆ ਨਾ।
ਬੜੀ ਵਧੀਆ ਹੋਈ।
ਨਹੀਂ, ਮੈਚ ਚੱਲਣ ਡਿਆ ਨਾ, ਮੈਚ ਚੱਲਦੇ ਜਾਵੇ ਫੇਰ।
ਇੰਟਰਨੈਸ਼ਨਲ ਮੈਚ ਚੱਲਦੇ ਤੇ ਹੁੰਦੇ ਤੇ ਫੇਰ ਹੋਰ ਗੱਲ ਸੀ। ਹਾਂ। ਮੰਮੀ, ਤੁਹਾਨੂੰ ਵਧੀਆ ਲੱਗਾ ਨਾ? ਬਸ ਮੇਰੀ ਮੰਮੀ ਨੂੰ ਵਧੀਆ ਲੱਗਣਾ ਚਾਹੀਦਾ, ਬਾਕੀ ਦੁਨੀਆ ਭਾੜ ਮੇਂ ਜਾਏ, ਟੈਨਸ਼ਨ ਨਹੀਂ ਕੋਈ। ਮੈਨੂੰ ਪਾਣੀ ਦੇ ਦਿਓ। ਚਲੋ ਹੁਣ ਲੱਗੇ ਆਂ ਤੁਰਨ ਤੇ ਰਾਹ 'ਚ ਕਿਤੇ ਰੁਕਦੇ ਆਂ, ਨਾਲ ਕਰਦੇ ਡਿਨਰ ਤੇ ਫੇਰ ਘਰ ਪਹੁੰਚੀਏ ਤੇ ਜਾ ਕੇ ਆਪਣੇ ਬੈੱਡ ਤੇ ਸੋਈਏ। ਬਹੁਤ ਬਹੁਤ ਮਜ਼ਾ ਆਇਆ ਟ੍ਰਿਪ ਦਾ, ਬਹੁਤ ਨਜ਼ਾਰੇ ਦਾ ਟ੍ਰਿਪ ਸੀਗਾ ਜੀ। ਪਹੁੰਚ ਗਏ ਅਸੀਂ ਘਰ ਤੇ GPS master ਨੇ ਸਾਨੂੰ ਅੱਜ ਸੈਰਾਂ ਬਹੁਤ ਕਰਾਈਆਂ। GPS master ਨੇ ਬਹੁਤ ਸੈਰਾਂ ਕਰਾਈਆਂ ਡੈਡੀ। ਸਾਨੂੰ ਮੜੀਆਂ ਥਾਣੀ ਘੁਮਾ ਕੇ ਲਿਆਇਆ ਅੱਜ। ਬਹੁਤ ਇਹਨੇ ਡੈਡੀ ਅੱਤ ਬੜੀ ਚੁੱਕੀ ਕੱਲ੍ਹ ਪਰਸੋਂ ਦੀ ਇਹਨੇ GPS ਵਾਲੇ ਬੰਨਿਓਂ, ਅੱਜ ਪੰਜਾਬ 'ਚ ਈ ਗਵਾਚ ਗਏ ਅਸੀਂ। ਮੰਮੀ ਖਿੱਚ ਕੇ। ਓਯੋ। ਕਿੱਦਾਂ, ਆਲ ਰਾਈਟ? ਮਾਸੀ ਰਿਪਲਾਈ ਦੇਣੋਂ ਹਟ ਗਈ ਉਹ।
ਮਾਸੀ ਦਾ ਬੋਲਿਆ ਨਹੀਂ ਜਾਣ ਡਿਆ ਵਿਚਾਰੀ ਕੋਲ।
ਇਹਨੇ ਬੜੀ ਅੱਤ ਚੁੱਕੀ ਸੀਗੀ। ਇੱਥੋਂ ਡੈਡੀ ਲੈਫਟ, ਇੱਥੋਂ ਰਾਈਟ, ਗਾੜੀ ਜਾ ਕੇ ਤੇ ਗਾੜੀ।
ਆਂਹਦੇ ਨਾ, ਆਂਹਦੇ ਮੰਜ਼ਿਲਾਂ ਨਾਲੋਂ ਰਸਤੇ ਵਧੀਆ ਹੁੰਦੇ ਆ। ਇੱਥੇ ਮੰਜ਼ਿਲ ਵਧੀਆ ਸੀ, ਰਸਤੇ ਨਹੀਂ ਵਧੀਆ।
ਅਸੀਂ ਮੁੜੇ, ਅਸੀਂ ਰਾਹ 'ਚ ਟ੍ਰੈਫਿਕ ਆਈ, GPS ਨੂੰ ਦੂਜੇ ਬੰਨੇ ਫੋਲੋ ਕੀਤਾ ਤੇ ਉਹ ਗੱਡੀ ਜਾ ਕੇ ਮੜੀਆਂ 'ਚ ਵੜ ਗਈ, ਗਾੜੀ ਕੰਧ। ਡੈਡੀ ਇੱਥੋਂ ਲੈਫਟ ਮੋੜਨ ਦੀ ਬਾਅਦ 'ਚ ਹਿੰਮਤ ਨਾ ਪਵੇ ਡੈਡੀ ਨੂੰ ਕਹਿਣ ਦੀ ਵੀ ਇੱਥੋਂ ਲੈਫਟ ਮੋੜ ਲਾ ਹੁਣ। ਮੈਨੂੰ ਮੈਂ ਪਛਾਣ ਮੂੰਹ ਕੀਤਾ, ਮਨ ਕਰੀ ਜਾਵੇ ਚੁੱਪ, ਮੂੰਹ ਤੇ ਉਂਗਲ ਰੱਖੇ। ਸਿੰਬਾ, ਓ ਸਿੰਬਾ।
ਹਾਂ, ਹਾਂ।
ਮਿੱਠਾ ਪਾ ਦੋ ਉਹਨੂੰ ਥੋੜ੍ਹਾ ਜਿਹਾ। ਚਲੋ, ਚਲੋ ਜੀ, ਟ੍ਰਿਪ ਸਮਾਪਤ, ਪਹੁੰਚ ਗਏ ਅਸੀਂ ਆਪਣੇ ਘਰੇ ਤੇ ਮਿਲਦੇ ਹੁਣ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ।